ਥੋੜ੍ਹਾ ਜਿਹਾ ਔਰ ਤੁਸੀਂ ਸਮਝੋ ਕਿ ਇਹ ਕੀ ਵਸਤੂਆਂ ਨੇ ਜਿਹਨੂੰ ਅਸੀਂ ਤਮੋ ਗੁਣ ਕਹਿੰਦੇ ਆ। ਪਹਿਲਾ, ਜਿੱਥੇ ਜਨਮ ਹੁੰਦਾ ਸਾਡਾ ਸੰਸਾਰ ਦੇ ਵਿੱਚ, ਇਹ ਚਿੱਕੜ ਹੈ। ਕਮਲ ਦਾ ਫੁੱਲ ਕਿੱਥੇ ਪੈਦਾ ਹੁੰਦਾ ਹੈ? ਚਿੱਕੜ 'ਚ ਪੈਦਾ ਹੁੰਦਾ ਹੈ। ਠੀਕ ਹੈ ਨਾ ਜੀ? ਕਾਹਦੇ 'ਚ ਹੁੰਦਾ ਹੈ? ਚਿੱਕੜ 'ਚ। ਚਿੱਕੜ ਰਾਜੇ ਹੁੰਦਾ ਹੈ। ਦੂਸਰਾ ਤਮੋ ਹੁੰਦਾ ਤਾਮਸੀ ਬਿਰਤੀ, ਮਾੜਾ ਖਾਣਾ ਤੇ ਮਾੜਾ ਬੋਲਣਾ, ਜਿਹਨੂੰ ਅਸੀਂ ਦੈਂਤ ਬਿਰਤੀ ਕਹਿ ਦਿੰਦੇ ਆ। ਕੀ ਹੈ? ਦੈਂਤ ਬਿਰਤੀ ਕਹਿ ਦਿੰਦੇ ਆ। ਇਸੇ ਨੂੰ ਤਮੋ ਗੁਣ ਕਹਿੰਦੇ ਨੇ। ਮਾੜੇ ਕਰਮ ਕਰਨੇ ਨੇ, ਮਾੜਾ ਬੋਲਣਾ ਹੈ, ਮਾੜਾ ਖਾਣਾ ਹੈ। ਤਾਮਸ਼, ਅੰਦਰ ਅੱਗ ਲੱਗੀ ਇਹਨਾਂ ਚੀਜ਼ਾਂ ਦੀ, ਤਮੋ ਦੀ। ਦੂਸਰਾ ਰਜੋ ਗੁਣ ਹੁੰਦਾ ਹੈ। ਤੋ ਰਜੋ ਗੁਣ ਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਰਾਜੇ ਲੋਕ ਹਨ, ਮੰਤਰੀ ਲੋਕ ਹਨ, ਵਜ਼ੀਰ ਲੋਕ ਹਨ, ਤੇ ਕੁਝ ਲੋਕ ਤੇ ਤੁਸੀਂ ਇਸ ਸ੍ਰਿਸ਼ਟੀ ਦੇ ਉੱਤੇ ਉਹ ਦੇਖੋ ਕਿ ਜੋ ਤਮੋ ਬਿਰਤੀ ਵਾਲੇ ਹਨ, ਵੀ ਖਾਓ ਪੀਓ ਐਸ਼ ਕਰੋ, ਉਹ ਇੱਥੋਂ ਤੱਕ ਹੀ ਸੀਮਿਤ ਰਹਿ ਗਏ ਨੇ। ਕਹਿੰਦੇ ਕੋਈ ਰੱਬ ਰੂਪ ਨਹੀਂ ਹੈ। ਇਹ ਤਮੋ ਬਿਰਤੀ ਹੈ। ਕੀ ਹੈ ਇਹ? ਤਮੋ ਬਿਰਤੀ ਹੈ। ਕਿੰਨੀ ਕੁ ਦੁਨੀਆ ਜਿਹੜੀ ਹੈ, ਤੁਸੀਂ ਆਪਣੀ ਨਿਗਾਹ ਮਾਰੋ ਕਿ ਜਿਹੜੀ ਤਮੋ ਦੇ ਅਧੀਨ ਸਫ਼ਰ ਕਰ ਰਹੀ ਹੈ। ਦੂਸਰੀ ਰਜੋ ਬਿਰਤੀ ਆ, ਰਾਜੇ ਮਹਾਰਾਜੇ ਨੇ, ਹੈ ਨਾ ਜੀ? ਬੇਸ਼ੱਕ ਅਸੀਂ ਬਣੇ ਨਹੀਂ ਹੈ, ਪਰ ਅਸੀਂ ਉਹਨਾਂ ਦੇ ਨਾਲ ਹੀ ਤੁਰੇ ਹੋਏ ਹਾਂ, ਉਹਨਾਂ ਨੂੰ ਅਸੀਂ ਛੱਡ ਨਹੀਂ ਸਕੇ ਹਾਂ। ਕਿਤਨੇ ਕੁ ਇਸ ਸ੍ਰਿਸ਼ਟੀ ਦੇ ਉੱਤੇ ਜਿਹੜੇ ਰਜੋ ਬਿਰਤੀ ਦੇ ਅਧੀਨ ਤੁਰੇ ਫਿਰਦੇ ਨੇ। ਮੇਰਾ ਉਹ ਹੈ, ਉਸ ਰਾਜੇ ਨਾਲ ਸੰਬੰਧ ਹੈ, ਉਸ ਮੰਤਰੀ ਨਾਲ ਸੰਬੰਧ ਹੈ, ਉਹਦੇ ਨਾਲ ਅਫਸਰ ਨਾਲ ਸੰਬੰਧ ਹੈ। ਇਹ ਕੀ ਹੈ? ਸਾਰੀ ਰਜੋ ਬਿਰਤੀ। ਰਜੋ ਬਿਰਤੀ ਦੇ ਵਿੱਚ ਕੀ ਹੁੰਦਾ ਹੈ? ਮਾਇਆ ਦਾ ਵਹਿਣ। ਰਜੋ ਬਿਰਤੀ 'ਚ ਕੀ ਹੁੰਦਾ ਹੈ? ਕੋਈ ਵੀ ਤੁਹਾਡੇ ਪਿੰਡ ਦੇ ਵਿੱਚ ਮੰਤਰੀ ਵਜ਼ੀਰ ਆਏਗਾ ਤੇ ਤੁਹਾਡੀ ਬਿਰਤੀ ਇਹੋ ਜਿਹੀ ਹੋ ਜਾਏਗੀ ਕੁਦਰਤੀ ਕਿ ਇਹਦੇ ਕੋਲੋਂ ਕੁਛ ਨਾ ਕੁਛ ਗ੍ਰਾਂਟ ਲਈਏ ਅਸੀਂ। ਇਹਨੂੰ ਰਜੋ ਬਿਰਤੀ ਕਹਿੰਦੇ ਨੇ ਨਾ। ਰਾਜੇ ਕੋਲੋਂ ਹੋਰ ਕੀ ਲਓਗੇ ਤੁਸੀਂ, ਹੈ ਨਾ ਜੀ? ਉਹੋ ਜਿਹੀ ਜਾਣੀ ਵਾਸਨਾ ਦੇ ਤਲ ਦੇ ਉੱਤੇ ਮੰਗਾਂ ਖੜੀਆਂ ਰਹਿਣਗੀਆਂ। ਤਮੋ ਦੇ ਵਿੱਚ ਆਪ ਜੀ ਨੂੰ ਪਤਾ ਲੱਗ ਗਿਆ ਹੈ ਕਿ ਚਿੱਕੜ ਹੈ ਪਹਿਲਾ, ਹੈ ਨਾ ਜੀ? ਥੱਲੇ ਕੀ ਹੈ? ਚਿੱਕੜ। ਇਸੇ ਨੂੰ ਕਹਿੰਦੇ ਵਿਖਿਆਨੰਦ ਸੰਸਾਰ ਹੈ। ਜੋ ਸੰਸਾਰ ਦਾ ਤੁਹਾਨੂੰ ਆਨੰਦ ਲੱਗ ਰਿਹਾ ਹੈ, ਕੀ ਹੈ? ਸੰਸਾਰ ਦਾ ਆਨੰਦ ਲੱਗ ਰਿਹਾ ਹੈ। ਉਹ ਕਹਿੰਦੇ ਬਿਓ ਰੂਪ ਹੈ ਸਾਰਾ ਹੀ।
ਮੈਂ ਚਲੋ ਇੱਕ ਅੰਦਰ ਆਈ ਇਹ ਗੱਲ ਅੱਜ ਤੁਹਾਡੇ ਨਾਲ ਕਰ ਦਿੰਨੇ ਆ। ਸਵੇਰੇ ਨੀਂਹ ਪੱਥਰ ਰੱਖਣ ਗਏ ਸੀ, ਉੱਥੇ ਤਾਂ ਨਹੀਂ ਅਸੀਂ ਕੀਤੀ ਇਹ ਗੱਲ, ਕਿਉਂਕਿ ਖੁਸ਼ੀ ਦਾ ਸਮਾਂ ਹੁੰਦੇ ਤੇ ਖੁਸ਼ੀ ਵਾਂਗੂ ਹੀ ਅੰਦਰ ਆ ਕੇ ਇਹ ਨਹੀਂ ਹੁੰਦਾ ਕਿ ਪਾਤਸ਼ਾਹ ਨੇ ਕਿੱਥੋਂ ਤੁਹਾਨੂੰ ਕੋਈ ਗਿਆਨ ਦੇਣਾ ਹੈ। ਪੱਥਰਾਂ ਚੋਂ ਵੀ ਦੇ ਸਕਦੇ ਨੇ, ਦਰਖਤਾਂ ਤੋਂ ਵੀ ਦੇ ਸਕਦੇ ਨੇ, ਘਰਾਂ ਤੋਂ ਵੀ ਦੇ ਸਕਦੇ ਨੇ। ਕਿ ਬਹੁਤ ਖੁਸ਼ੀ ਹੈ ਕਿ ਅਸੀਂ ਮਕਾਨ ਬਣਾ ਰਹੇ ਹਾਂ, ਬੜੀ ਖੁਸ਼ੀ ਹੈ। ਕੀ ਹੈ ਕਿ ਅਸੀਂ ਮਕਾਨ ਬਣਾ ਰਹੇ ਹਾਂ। ਔਰ ਹਰ ਇੱਕ ਦਾ ਦੇਖੋ ਰੇਨ ਬਸੇਰਾ ਚਾਹੀਦਾ ਹੈ ਤੇ ਸਾਰੀ ਦੁਨੀਆ 'ਚ ਹੀ ਬਣ ਰਹੀਆਂ ਨੇ ਇਹ ਚੀਜ਼ਾਂ, ਸਾਰੀ ਦੁਨੀਆ 'ਚ ਬਣ ਰਹੀਆਂ ਨਾ। ਪਰ ਧਿਆਨ ਦਿਓ ਕਿ ਅਸੀਂ ਮਕਾਨਾਂ ਨੂੰ ਬਣਾ ਰਹੇ ਹਾਂ ਤੇ ਖੁਸ਼ ਹੋ ਰਹੇ ਹਾਂ ਨਾ ਮਕਾਨ ਨੂੰ ਦੇਖ ਕੇ ਬਣਦੇ ਨੂੰ, ਲੇਕਿਨ ਦੂਸਰੇ ਪਾਸੇ ਤੁਸੀਂ ਦੇਖੋ ਕਿ ਉਹਦੇ ਵਿੱਚ ਅਸੀਂ ਇੱਟਾਂ ਲਾ ਲਾ ਕੇ ਤੇ ਉਹਨੂੰ ਕੀ ਕਰ ਰਹੇ ਹਾਂ, ਪੂਰਾ ਕਰ ਰਹੇ ਹਾਂ। ਜਿਸ ਵੇਲੇ ਅਸੀਂ ਆਪਣੀ ਜ਼ਿੰਦਗੀ ਦਾ ਮਕਾਨ ਦੇਖਦੇ ਹਾਂ ਤੇ ਇਹ ਦਿਨੋਂ ਦਿਨ ਦੇੜਨਾ ਸ਼ੁਰੂ ਹੋਇਆ ਪਿਆ ਹੈ। ਇਹ ਉਸ ਦਿਨ ਹੀ ਪੂਰਾ ਹੁੰਦਾ ਹੈ ਜਿਸ ਦਿਨ ਆਪ ਜੀਆਂ ਨੂੰ ਜਨਮ ਮਿਲਦਾ ਹੈ। ਜਨਮ ਲੈਣ ਤੋਂ ਬਾਅਦ ਇਹਦੀਆਂ ਇੱਟਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ, ਭਾਵ ਰੋਜ਼ 24,000 ਸਵਾਸ ਇਹ ਚੋਂ ਡਿੱਗਦਾ ਹੈ। ਕੀ ਹੈ? ਰੋਜ਼ ਕੀ ਹੈ? 24,000 ਸਵਾਸ ਇਹਦੇ ਵਿੱਚੋਂ ਡਿੱਗ ਰਿਹਾ ਹੈ ਤੇ ਕੋਠਾ ਧਿੜ ਰਿਹਾ ਹੈ। ਲੇਕਿਨ ਕਿਸੇ ਦੇ ਕੋਠੇ ਦੇ ਵਿੱਚੋਂ ਕੋਈ 10 ਇੱਟਾਂ ਡਿੱਗ ਜਾਣ ਤੇ ਉਹਨੂੰ ਹੌਲ ਪੈਂਦਾ ਹੈ। ਇਹਦੇ ਚੋਂ ਰੋਜ਼ 24,000 ਡਿੱਗ ਰਿਹਾ, ਇਹਦੇ ਅੰਦਰ ਕੋਈ ਹੌਲ ਨਹੀਂ ਪੈ ਰਿਹਾ। ਧਿਆਨ ਦਿਓ, ਇਹਨੂੰ ਹੀ ਆਖਿਆ ਕਿ ਅਸੀਂ ਸੁੱਤੇ ਪਏ ਹਾਂ। ਤੀਹ ਗੁਣੀ ਸੰਸਾਰ ਭਰਮ ਸੁੱਤੇ ਵਾਲੀ ਖੇਡ ਹੋ ਗਈ ਨਾ। ਹੁਣ ਤੁਸੀਂ ਦੇਖ ਲਓ ਕਿ ਤੁਹਾਡਾ ਕੋਠਾ ਕਿੰਨਾ ਕੁ ਬਚਿਆ ਏ। ਉਮਰ ਦੇ ਲਿਹਾਜ਼ ਨਾਲ ਜੇ ਕੋਈ 50 ਸਾਲਾਂ ਦਾ ਹੋਇਆ ਤੇ 100 ਸਾਲ ਹੈ, ਦਾ ਮਤਲਬ ਅੱਧਾ ਤੇ ਉਹਦਾ ਡਿੱਗ ਪਿਆ ਏ ਵਿਚਾਰੇ ਦਾ। ਕਿਸੇ ਦਾ ਚੌਥਾ ਹਿੱਸਾ ਡਿੱਗਿਆ, ਛੋਟਾ ਏ, ਤੇ ਕਿਸੇ ਦਾ 25% ਰਹਿ ਗਿਆ ਹੋਊਗਾ, ਪਤਾ ਹੀ ਨਹੀਂ ਕਿੰਨਾ ਕੁ ਰਹਿ ਗਿਆ ਹੈ। ਤੇ ਦਿਨੋਂ ਦਿਨ ਕੀ ਹੈ, ਡਿੱਗ ਰਿਹਾ ਹੈ। ਚਾਹੀਦਾ ਸੀ ਕਿ ਉਹ ਵੀ ਮਕਾਨ ਬਣਾਉਣੇ ਪਏ, ਬੇਨਤੀ ਕਰੀਏ, ਪਰ ਸੋਝੀ ਨਹੀਂ ਆਈ ਕਿ ਬਿਰਤੀ ਤਿੰਨ ਗੁਣਾਂ 'ਚ ਘੁੰਮ ਰਹੀ ਹੈ, ਚੌਥੇ ਦੇ ਵਿੱਚ ਗਈ ਨਹੀਂ। ਚਾਹੀਦਾ ਇਹ ਸੀ ਕਿ ਗੁਰੂ ਪਾਤਸ਼ਾਹ